ਗਾਇਸ, ਆ ਮੇਰਾ friend Ranveer, ਇਹ ਵੀ ਮੇਰੀ ਡੇਲੀ ਵਲੌਗ ਦੇਖਦਾ ਆ। ਗਾਇਸ, ਇਹਦੀ ਸਾਈਕਲ ਦੇਖੋ, ਨਵੀਂ ਲਈ, ਮੋਟੇ ਟਾਇਰਾਂ ਵਾਲੀ। ਦੇਖੋ ਗਾਇਸ, ਮੂਹਰੇ ਦੇਖੋ guys. Hey guys, good morning, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਸਾਰੇ ਨਾਲੋਂ ਪਹਿਲਾਂ ਤੇ ਮੈਂ ਗੱਲ ਕਰਨਾ ਚਾਹੁੰਦਾ ਲਾਈਕਸ ਦੀ। ਗਾਇਸ, ਤੁਸੀਂ ਮੇਰੀ ਡੇਲੀ ਵਲੌਗ ਦੇਖਦੇ ਹੁੰਦੇ ਆ, ਤੁਸੀਂ ਲਾਈਕ ਵੀ ਕਰਿਆ ਕਰੋ। ਗਾਇਸ, ਮੇਰੀ ਵਲੌਗ ਨੂੰ ਲਾਈਕ 13, 14, 15, 16 ਇੰਨੇ ਕੁ ਆਉਂਦੇ ਆ, ਵੱਧ ਤੋਂ ਵੱਧ 20 ਚੱਲ ਜਾਂਦੇ ਆ। ਗਾਇਸ, ਤੁਸੀਂ ਵਲੌਗ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ, ਹਨਾ ਮੰਮੀ ਜੀ?
ਲਾਈਕ ਜ਼ਰੂਰ ਕਰਿਆ ਕਰੋ।
ਗਾਇਸ, ਅੱਜ ਐਤਵਾਰ ਆ ਤੇ ਅੱਜ ਮੰਮੀ ਜੀ ਬਣਾਉਂਦੇ ਪਏ ਆਲੂ ਵਾਲੇ ਪਰੌਂਠੇ। ਦੇਖੋ ਗਾਇਸ। ਮੰਮੀ ਜੀ, ਮੈਂ ਦਹੀਂ ਨਾਲ ਖਾਣੇ।
ਠੀਕ ਆ, ਅਸੀਂ ਚਾਹ ਨਾਲ ਖਾਣੇ ਆ।
ਅੱਛਾ ਗਾਇਸ, ਹਲੇ ਤਾਂ ਮੰਮੀ ਜੀ ਆਲੂ ਛਿੱਲ ਰਹੇ ਆ। ਗਾਇਸ, ਹੁਣ ਮੈਂ ਬੈਠਾ ਹਾਂ ਸੈਟਅਪ 'ਚ ਤੇ ਬ੍ਰੇਕਫਾਸਟ ਰੈਡੀ ਆ। ਮੰਮੀ ਜੀ ਨੇ ਪਰੌਂਠੇ ਬਣਾ ਦਿੱਤੇ ਆ ਤੇ ਹੁਣ ਮੈਂ ਕਰਨ ਲੱਗਾ ਬ੍ਰੇਕਫਾਸਟ। ਗਾਇਸ, ਹੁਣ ਮੈਂ ਕਰਨ ਲੱਗਾ ਬ੍ਰੇਕਫਾਸਟ ਨਾਲ। ਗਾਇਸ, ਮੈਂ ਮੂਵੀ ਦੇਖਣ ਡਿਆ ਆ।
ਤੂੰ ਇਹਨੂੰ ਕਿਵੇਂ ਜਾਣਦਾ ਹੈ?
ਬੜਾ ਗੂੜ੍ਹਾ ਰਿਸ਼ਤਾ ਮੇਰਾ ਇਸ ਨਾਲ।
ਕਮੈਂਟ ਵਿੱਚ ਦੱਸ ਦਿਓ ਗਾਇਸ, ਕਿਹੜੀ ਮੂਵੀ ਆ।
ਉਹਦਾ ਮੈਂ ਦੱਸ ਦੂੰਗਾ।
ਗਾਇਸ, ਬ੍ਰੇਕਫਾਸਟ ਕਰ ਲਿਆ ਸੀਗਾ। ਬ੍ਰੇਕਫਾਸਟ ਕਰਕੇ ਮੈਂ ਨਹਾ ਲਿਆ ਤੇ ਹੁਣ ਮੈਂ ਨਹਾ ਕੇ ਆਇਆ। ਗਾਇਸ, ਪਾਪਾ ਜੀ ਚਲੇ ਪ੍ਰੋਗਰਾਮ। ਪਾਪਾ ਜੀ, ਅੱਜ ਕਿੱਥੇ ਪ੍ਰੋਗਰਾਮ?
ਅੱਜ ਹਮੀਰੇ ਆ।
ਹਮੀਰੇ ਆ। ਗਾਇਸ, ਹੁਣ ਪਾਪਾ ਜੀ ਚਲੇ ਪ੍ਰੋਗਰਾਮ ਤੇ ਹੁਣ ਪਾਪਾ ਜੀ ਨੇ ਆਪਣਾ ਫੋਨ ਨਾਲ ਲੈ ਕੇ ਜਾਣਾ ਆ। ਤੇ ਚਲੋ, ਮੈਂ ਹੁਣ ਸ਼ਾਮ ਨੂੰ ਹੀ ਵਲੌਗ ਕਰੂੰਗਾ। ਗਾਇਸ, ਪਾਪਾ ਜੀ ਨੇ ਨਵਾਂ ਕੁੜਤਾ ਪਜਾਮਾ ਸਮਾਇਆ ਆ, ਦੇਖੋ ਗਾਇਸ।
ਸਹੀ ਲੱਗਦਾ?
ਬਹੁਤ ਵਧੀਆ। Hey guys, good afternoon. Guys, ਇਸ ਟਾਈਮ ਮੈਂ ਵਲੌਗ ਬਣਾਉਂਦਿਆ ਆ ਆਪਣੀ ਵੱਡੀ ਅੰਮੀ ਜੀ ਦੇ ਫੋਨ ਵਿੱਚ ਤੇ ਪਾਪਾ ਜੀ ਗਏ ਪ੍ਰੋਗਰਾਮ। ਗਾਇਸ, ਵੱਡੀ ਮੰਮੀ ਜੀ ਕੱਪੜੇ ਦੀਆਂ ਤਹਿਆਂ ਲਾਉਣ ਡਏ ਆ। ਗਾਇਸ, ਮੇਰਾ ਹੋਮਵਰਕ ਕੰਪਲੀਟ ਆ ਸਾਰਾ। ਗਾਇਸ, ਮਾਨਵੀ ਦੀ ਫਰੈਂਡ ਆਈ ਆ ਅਰਾਧਨਾ, ਤੇ ਹੁਣ ਮਾਨਵੀ ਤੇ ਮਾਨਵੀ ਦੀ ਫਰੈਂਡ ਹੋਮਵਰਕ ਕਰਨ ਡਏ ਆ। ਕਿਹੜਾ ਹੋਮਵਰਕ ਕਰਨ ਦੇ?
ਮੈਥ।
ਨਕਲ ਮਾਰ ਕੇ ਕਰਨ ਦੇ ਕਿ ਆਪ ਹੀ ਕਰਨ ਦੇ?
ਆਪ ਹੀ ਕਰਨ ਦੇ।
ਅੱਛਾ। ਗਾਇਸ, ਮਾਨਵੀ ਦੀ ਫਰੈਂਡ ਮੇਰੀ ਡੇਲੀ ਵਲੌਗ ਦੇਖਦੀ ਆ, ਮੇਰੀ ਸਬਸਕ੍ਰਾਈਬਰ ਆ। ਦੇਖੋ ਗਾਇਸ, ਕੀ ਕਰਨ ਡਿਆ ਵੰਸ਼, ਫੇਰ ਕਰ ਦੇ। ਦੇਖੋ ਗਾਇਸ, ਕੀ ਕਰਨ ਡਿਆ ਇਹ, ਦੇਖਿਓ ਇਹ। Hey guys, good evening. Guys, ਪਾਪਾ ਜੀ ਆ ਗਏ ਆ ਪ੍ਰੋਗਰਾਮ ਤੋਂ ਤੇ ਹੁਣ ਪਾਪਾ ਜੀ ਦੇ ਫੋਨ ਵਿੱਚ ਮੈਂ ਵਲੌਗ ਬਣਾਉਂਦਿਆ ਆ। ਗਾਇਸ, ਆ ਦੇਖੋ ਵੰਸ਼, ਵੰਸ਼। ਗਾਇਸ, ਅੱਜ ਸਵੇਰੇ ਉੱਠਦੇ ਹੀ ਕਹਿਣ ਲੱਗ ਗਿਆ, ਮੈਨੂੰ ਸਕੂਲੇ ਭੇਜੋ, ਮੈਨੂੰ ਰੈਡੀ ਕਰੋ, ਮੈਂ ਸਕੂਲ ਜਾਣਾ।
ਜਾਣਾ? ਜਾਣਾ ਸਕੂਲੇ?
ਦੇਖੋ ਗਾਇਸ, ਪਹਿਲਾਂ ਰੋਂਦਾ ਹੁੰਦਾ ਸੀਗਾ ਤੇ ਹੁਣ ਆਪ ਹੀ ਕਹਿੰਦਾ ਮੈਂ ਜਾਣਾ ਆ।
ਜਾਣਾ?
ਜਾਣਾ ਕੁੜੇ ਦਾ।
ਸਕੂਲੇ ਆਣਾ ਵੰਸ਼ੀ? ਸਕੂਲੇ ਆਣਾ? ਛੱਡ ਕੇ ਆਵਾਂ ਤੈਨੂੰ? ਨਹੀਂ ਜਾਣਾ? ਨਹੀਂ ਜਾਣਾ ਹੁਣ? ਹੁਣ ਕਹਿੰਦਾ ਗਾਇਸ ਨਹੀਂ ਜਾਣਾ। ਆਹ ਦੇਖੋ ਗਾਇਸ ਕੀ ਕਰਨ ਦਿਆ ਵੰਸ਼ੂ। ਹਾਂ ਹਾਂ, ਕੀ ਹੁੰਦਾ? ਹਾਂਜੀ, ਨਾਲ ਹੀ ਗਾਇਸ ਕਹਿੰਦਾ ਹਾਂਜੀ।
ਆ ਚੱਲੀਏ ਆਪਾਂ ਘੁੰਮੀ।
ਗਾਇਸ ਮੰਮੀ ਜੀ ਤੜਕਾ ਲਾਉਂਦੇ ਆ ਸਬਜ਼ੀ ਨੂੰ। ਕੀ ਬਣਾਉਣਾ ਮੰਮੀ ਜੀ ਅੱਜ?
ਕਰੇਲਿਆਂ ਦੀਆਂ ਛਿੱਲਾਂ।
ਛਿੱਲਾਂ, ਅੱਛਾ।
ਤੇ ਕਰੇਲੇ ਵੀ ਬਣਾਉਣੇ ਆ, ਸ਼ਿਮਲਾ ਮਿਰਚ ਵੀ ਬਣਾਉਣੀ ਆ।
ਹੈ ਇੰਨੀ ਆਈਟਮਾਂ?
ਆਹੋ।
ਅੱਛਾ।
ਤੂੰ ਕੀ ਖਾਣਾ?
ਮੈਂ ਉਹ ਵਾਲੇ ਕਰੇਲੇ ਬਣਾਉਣੇ, ਚਟਨੀ ਜਿਹਦੇ ਚਟਨੀ ਹੁੰਦੀ ਆ।
ਨਹੀਂ, ਉਹ ਨਹੀਂ, ਇਹ ਚੀਰ ਕੇ ਬਣਾਉਣੀ ਮੈਂ।
ਚੀਰ ਕੇ ਆਹ ਵਾਲੇ ਪਸੰਦ ਨਹੀਂ ਮੈਨੂੰ।
ਚੱਲ ਸ਼ਿਮਲਾ ਮਿਰਚ।
ਤੁਸੀਂ ਮੈਨੂੰ ਸ਼ਿਮਲਾ ਮਿਰਚ ਨਾਲ ਹੀ ਰੋਟੀ ਦੇ ਦਿਓ। ਗਾਇਸ ਮੈਂ ਚਲੋ ਮੰਮੀ ਜੀ ਨੂੰ ਪੁੱਛਦਾ ਆ। ਮੰਮੀ ਜੀ, ਕਿੱਦਾਂ ਦੀ ਲੱਗੀ ਮੂਵੀ?
ਮੂਵੀ ਬਹੁਤ ਵਧੀਆ ਸੀ।
ਕੱਲ ਵਾਲੀ ਰੁਪਿੰਦਰ ਗਾਂਧੀ ਗਾਇਸ ਦੋ ਮੂਵੀਆਂ ਦੇਖੀਆਂ, ਇੱਕ ਕੱਲ ਦੇਖੀ ਰੁਪਿੰਦਰ ਗਾਂਧੀ 3 ਤੇ ਅੱਜ ਦੇਖੀ ਬਦਨਾਮ।
ਵਧੀਆ ਸੀ, ਅੱਜ ਵਾਲੀ ਵੀ ਵਧੀਆ।
ਹਲੇ ਬਦਨਾਮ 2 ਆਉਣੀ ਆ, ਉਹ ਵੀ ਦੇਖਾਂਗੇ।
ਨਾ, ਉਹ ਜ਼ਿਆਦਾ ਵਧੀਆ ਹੁੰਦੀ।
ਗਾਇਸ ਹਲੇ ਬਦਨਾਮ ਮੂਵੀ the and ਨਹੀਂ ਹੋਇਆ, ਹਲੇ ਹੋਣਾ, ਹਲੇ ਬਦਨਾਮ ਮੂਵੀ 2 ਆਉਣੀ ਆ, ਹਨਾ ਮੰਮੀ ਜੀ?
ਆਉਣੀ ਆ ਹਲੇ।
ਗਾਇਸ ਜਿਹੜੇ ਮੇਰੇ ਭਾਜੀ ਆ, ਧੀਰਜ ਭਾਜੀ, ਉਹਨਾਂ ਨੇ ਮੈਨੂੰ ਗਾਇਸ ਗਿਫਟ ਦਿੱਤਾ ਬੈਟ। ਉਹਨਾਂ ਦੇ ਬੈੱਡ ਕੋਲ ਪਿਆ ਸੀਗਾ ਤੇ ਉਹਦੇ ਵੱਡੇ ਹੋ ਗਏ ਹੁਣ, ਉਹ ਕਹਿੰਦੇ ਮੈਂ ਕੀ ਕਰਨਾ, ਚਲੋ ਮੈਂ YATISH ਨੂੰ ਦੇ ਦਿੰਦਾ, ਤੇ ਉਹਨਾਂ ਨੇ ਮੈਨੂੰ ਬੈਟ ਦੇ ਦਿੱਤਾ ਗਾਇਸ। ਗਾਇਸ ਚਲੋ ਵਧੀਆ ਹੋਇਆ, ਮੈਂ ਕ੍ਰਿਕਟ ਖੇਡਣ ਵੀ ਜਾਂਦਾ ਤੇ ਹੁਣ ਮੈਂ ਯੂਜ਼ ਕਰਿਆ ਕਰੂੰਗਾ ਇਹਨੂੰ, ਮੈਂ ਨਾਲ ਲੈ ਕੇ ਜਾਇਆ ਕਰੂੰਗਾ ਬੈਟ ਨੂੰ। ਦੇਖੋ ਗਾਇਸ, ਵਧੀਆ ਹੈ ਬੈਟ ਵੈਸੇ। ਇਸ ਆ ਮੇਰਾ friend ਰਣਵੀਰ, ਇਹ ਵੀ ਮੇਰੀ ਡੇਲੀ ਵਲੌਗ ਦੇਖਦਾ ਆ। ਗਾਇਸ ਇਹਦੀ ਸਾਈਕਲ ਦੇਖੋ, ਨਵੀਂ ਲਈ, ਮੋਟੇ ਟਾਇਰਾਂ ਵਾਲੀ। ਦੇਖੋ ਗਾਇਸ, ਮੋਹਰੇ ਦੇਖੋ ਗਾਇਸ, ਬਹੁਤ ਵਧੀਆ ਸਾਈਕਲ ਆ। ਰਣਵੀਰ ਡੇਲੀ ਦੇਖਦਾ ਹੁੰਦਾ? ਇੱਕ ਵੀ ਦਿਨ ਮਿਸ ਤਾਂ ਨਹੀਂ ਕੀਤਾ? ਅੱਛਾ। ਗਾਇਸ ਇੱਕ ਹੋਰ ਸਾਡਾ ਨੁਕਸਾਨ ਹੋ ਗਿਆ, ਸਾਡੀ LED ਦਾ ਰਿਮੋਟ ਟੁੱਟ ਗਿਆ। ਦੇਖੋ ਗਾਇਸ, ਟੁਕੜੇ ਟੁਕੜੇ ਹੋ ਗਏ ਗਾਇਸ। ਦੇਖੋ, ਕੁਛ ਨਹੀਂ ਬਚਿਆ, ਸਾਰਾ ਹੀ ਟੁੱਟ ਗਿਆ ਆ। ਆਹ ਦੇਖੋ ਗਾਇਸ, ਦੇਖੋ, ਦੇਖੋ, ਸਾਰਾ ਹੀ ਟੁੱਟ ਗਿਆ, ਹੁਣ ਨਵਾਂ ਲੈਣਾ ਪੈਣਾ। ਗਾਇਸ ਕਰੇਲੇ ਦੀਆਂ ਛਿੱਲਾਂ ਬਣ ਕੇ ਤਿਆਰ ਹੋ ਗਈਆਂ ਆ। ਦੇਖੋ ਗਾਇਸ, ਪਰ ਮੈਂ ਖਾਂਦਾ ਨਹੀਂ ਆ।
ਚੱਲ ਤੇ ਸ਼ਿਮਲਾ ਮਿਰਚ ਆ।
ਗਾਇਸ, ਪਾਪਾ ਜੀ ਆ ਗਏ ਪ੍ਰੋਗਰਾਮ ਤੋਂ।
ਹਾਂਜੀ।
ਪਾਪਾ ਜੀ, ਕਿੱਦਾਂ ਦਾ ਰਿਹਾ ਦਿਨ?
ਪ੍ਰੋਗਰਾਮ ਵਧੀਆ ਸੀ ਸਾਡਾ।
ਅੱਛਾ, ਅਸੀਂ ਫਿਰ ਕੱਲ ਉੱਥੇ ਲਾਈ ਸੀਗੀ ਮੂਵੀ ਪੀਸੀ 'ਚ।
ਚੱਲ ਪਈ ਸੀ ਵਧੀਆ?
ਬਹੁਤ ਵਧੀਆ।
ਠੀਕ ਹੈ, ਠੀਕ ਹੈ, ਚੱਲ ਵਧੀਆ ਫੇਰ ਤਾਂ। ਰਿਮੋਟ ਖਰਾਬ ਹੋਣ ਕਰਕੇ ਨਾ ਥੋੜਾ ਪੰਗਾ ਪੈ ਗਿਆ।
ਗਾਇਸ, ਆਹੋ, ਰਿਮੋਟ ਖਰਾਬ ਹੋ ਗਿਆ, ਰਿਮੋਟ ਟੁੱਟ ਹੀ ਗਿਆ।
ਹਾਂ। ਮੈਂ ਹੀ ਇਹਨੂੰ ਖੋਲ ਕੇ ਮੈਂ ਕਿਹਾ ਚੱਲ ਮਾੜੇ ਸੈੱਟ ਕਰ ਲੈਂਦੇ, ਉਹ ਟੁੱਟ ਹੀ ਗਿਆ।
ਗਾਇਸ, ਵੈਸੇ ਜਿੱਦਾਂ ਕਿ ਪਾਪਾ ਜੀ ਖੋਲਣ ਲੱਗੇ ਸੀਗੇ ਤੇ ਜਦੋਂ ਪਾਪਾ ਜੀ ਨੇ ਖੋਲ੍ਹਿਆ, ਟੁੱਟ ਗਿਆ ਤੇ ਕੱਲ੍ਹ ਥੋੜਾ ਮੇਰੇ ਤੋਂ ਵੀ ਟੁੱਟ ਗਿਆ।
ਅੱਗੇ ਤਾਂ ਮੈਂ ਕਰ ਲੈਂਦਾ ਸੀ ਮਾੜਾ ਮੋਟਾ ਸਹੀ।
ਹਾਂ।
ਉਹ ਐਤਕੀ ਕੋਈ ਨੁਕਸ ਜ਼ਿਆਦਾ ਸੀ ਉਹਦੇ ਵਿੱਚ ਕੁਛ। ਇਹ ਪਹਿਲਾਂ ਜਦੋਂ ਸ਼ੁਰੂ ਤੋਂ ਹੀ ਨਹੀਂ ਵਧੀਆ ਰਿਮੋਟ ਨਿਕਲਿਆ।
ਹਾਂ, ਆਹੋ, ਕੰਪਨੀ ਦੇਸੀ ਜੀ ਸੀਗੀ ਉਹਦੀ।
ਆਹ ਹਲਕਾ ਹੀ ਸੀਗਾ ਇਹ।
ਹਾਂ, ਨਹੀਂ ਹੁਣ ਵਧੀਆ ਲੈ ਕੇ ਆਉਣਾ ਆਪਾਂ, ਥੋੜਾ ਮਹਿੰਗਾ ਲੈ ਲਵਾਂਗੇ।
ਵਧੀਆ ਵਧੀਆ ਕੁਆਲਿਟੀ ਦਾ ਲੈ ਕੇ ਆਉਂਗੇ। ਨਾਲੇ ਮੈਂ ਪਾਪਾ ਜੀ ਨੂੰ ਵੀਡੀਓ ਕਾਲ ਕੀਤੀ ਸੀਗੀ, ਦਿਖਾਇਆ ਹੈਗਾ ਕਿ ਅਸੀਂ ਪੀਸੀ 'ਚ ਮੂਵੀ ਲਾਈ ਆ, ਹਨਾ ਪਾਪਾ ਜੀ?
ਚੱਲ ਵਧੀਆ। ਮੈਂ ਪ੍ਰੋਗਰਾਮ ਮੇਰਾ ਚੱਲਦਾ ਸੀ ਪ੍ਰੋਗਰਾਮ ਉਦੋਂ ਨਾ, ਪ੍ਰੋਗਰਾਮ ਚੱਲਣ ਡਿਆ ਸੀ ਤਾਂ ਮੈਂ ਦੇਖ ਲਿਆ ਸੀ ਤੇ ਮੈਂ ਕਿਹਾ ਚੱਲ ਵਧੀਆ ਦਾ।
ਹਾਂ। ਅੱਛਾ ਗਾਇਸ, ਹੁਣ ਮੈਂ ਰਿਵੀਜ਼ਨ ਕਰਨ ਲੱਗਾ ਆ ਜਿਹੜਾ ਮੇਰਾ ਕੱਲ ਟੈਸਟ ਆ। ਗਾਇਸ, ਤੁਹਾਨੂੰ ਮੈਂ ਆਣ ਕੇ ਦੱਸੂਗਾ ਕਿ ਮੇਰੇ ਕਿੰਨੇ ਨੰਬਰ ਆਏ। ਚਲੋ ਗਾਇਸ, ਹੁਣ ਮੈਂ ਰਿਵੀਜ਼ਨ ਕਰਨ ਲੱਗਾ ਆ। ਟਾਈਮ ਹੋਰ 5 ਵੱਜ ਗਿਆ ਗਾਇਸ, ਤੇ ਮੈਂ ਰਿਵੀਜ਼ਨ ਕਰੂੰਗਾ, ਸਾਰਾ ਕੁਐਸਚਨ ਆਨਸਰ ਪੜ੍ਹ ਲੈਣਾ, ਸਾਰੀ ਰਿਵੀਜ਼ਨ ਕਰ ਲੈਣੀ। ਚਲੋ ਗਾਇਸ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਗਾਇਸ ਨੈਕਸਟ ਵਲੌਗ ਦੇ ਵਿੱਚ, ਧੰਨਵਾਦ ਜੀ। ਗਾਇਸ, ਵਲੌਗ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।